ਸੋ ਇੱਕ ਬੇਹੱਦ ਅਨੋਖਾ ਮਾਮਲਾ ਵੇਖਣ ਨੂੰ ਮਿਲਿਆ ਹੈ। ਇੱਥੇ ਵਿਆਹ ਦੇ ਕਾਰਡ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੋਟ ਪਾਉਣ ਦੀ ਅਪੀਲ ਹੈ ਜਿਹੜੀ ਲਾੜਾ ਲਾੜੀ ਨੂੰ ਮਹਿੰਗੀ ਪੈ ਗਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਲਾੜੇ ਖਿਲਾਫ ਕੇਸ ਦਰਜ ਕਰ ਲਿਆ। ਵਿਆਹ ਦੇ ਸੱਦਾ ਪੱਤਰ ਯਾਨੀ ਕਿ ਇਨਵੀਟੇਸ਼ਨ ਦੇ ਵਿੱਚ ਲਾੜਾ ਲਾੜੀ ਨੇ ਲਿਖਿਆ, ਇਸ ਵਾਰ ਫਿਰ ਨਰਿੰਦਰ ਮੋਦੀ ਨੂੰ ਹੀ ਪ੍ਰਧਾਨ ਮੰਤਰੀ ਬਣਾਉਣਾ ਲਾੜੇ ਲਾੜੀ ਲਈ ਇੱਕ ਤੋਹਫਾ ਹੈ, ਤਾਂ ਜੋ ਸਾਡਾ ਭਵਿੱਖ ਭਾਰਤ ਸੁਰੱਖਿਅਤ ਹੋਣਾ ਚਾਹੀਦਾ। ਸੋ ਇਸ ਅਪੀਲ ਤੋਂ ਬਾਅਦ ਚੋਣ ਜਾਬਤਾ ਐਨਫੋਰਸਮੈਂਟ ਨਿਗਰਾਨ ਟੀਮ ਦੇ ਅਧਿਕਾਰੀਆਂ ਦੀ ਸ਼ਿਕਾਇਤ ਤੇ ਪੁਲਿਸ ਨੇ ਲਾੜੇ ਖਿਲਾਫ ਮਾਮਲਾ ਦਰਜ ਕਰ ਲਿਆ। ਇਸ ਤੋਂ ਪਹਿਲਾਂ ਤੇਲੰਗਾਨਾ ਦੇ ਸੰਗਰੇੜੀ ਦੇ ਵਿੱਚ ਵੀ ਅਜਿਹਾ ਮਾਮਲਾ ਵੇਖਣ ਨੂੰ ਮਿਲਿਆ ਸੀ, ਜਿੱਥੇ ਇੱਕ ਲਾੜੇ ਦੇ ਪਿਤਾ ਨੇ ਵਿਆਹ ਦੇ ਇਨਵੀਟੇਸ਼ਨ ਤੇ ਮਹਿਮਾਨਾਂ ਨੂੰ ਤੋਹਫੇ ਲਿਆਉਣ ਦੀ ਬਜਾਏ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਸੀ। ਸੋ ਉਸ ਸੱਦਾ ਪੱਤਰ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਤਸਵੀਰ ਦੇ ਨਾਲ ਲਿਖਿਆ ਹੋਇਆ ਸੀ, ਨਰਿੰਦਰ ਮੋਦੀ ਲਈ ਵੋਟ ਸਭ ਤੋਂ ਵਧੀਆ ਤੋਹਫਾ ਹੋਵੇਗਾ। ਸੋ ਨੰਦੀਕਾਂਤੀ ਨਰਸਿਮਲੂ ਤੇ ਉਹਨਾਂ ਦੀ ਪਤਨੀ ਹੈ ਜਿਹੜੀ ਨੰਦੀਕਾਂਤੀ ਨਿਰਮਲਾ ਨੇ ਆਪਣੇ ਇਕਲੌਤੇ ਪੁੱਤਰ ਦੇ ਵਿਆਹ ਦੇ ਇਨਵੀਟੇਸ਼ਨ ਤੇ ਅਨੋਖੀ ਅਪੀਲ ਕੀਤੀ ਸੀ। ਹਾਲਾਂਕਿ ਵਿਆਹ ਦੇ ਇਨਵੀਟੇਸ਼ਨ ਤੇ ਅਜਿਹੀ ਅਪੀਲ ਕਰਨਾ ਕਾਨੂੰਨੀ ਤੌਰ ਤੇ ਸਹੀ ਨਹੀਂ ਹੈ ਅਤੇ ਇਸ ਨੂੰ ਚੋਣ ਜਾਬਤੇ ਦੀ ਉਲੰਘਣਾ ਮੰਨਿਆ ਜਾ ਸਕਦਾ ਹੈ। ਇਸ ਕਾਰਨ ਪੁਲਿਸ ਨੇ ਇਹਨਾਂ ਦੋਵੇਂ ਮਾਮਲਿਆਂ ਦੇ ਵਿੱਚ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।